ਮਜ਼ਦੂਰ ਏਕਤਾ ਜਿੰਦਾਬਾਦ! ਅਫਸਰਸ਼ਾਹੀ ਮੁਰਦਾਬਾਦ!
ਨਗਰ ਪੰਚਾਇਤ ਵਰਕਰ ਯੂਨੀਅਨ ਐਟਕ ਦੇ ਪ੍ਰਧਾਨ ਰਾਜੇਸ਼ ਕੁਮਾਰ ਲਾਲੜੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਗਰ ਕੌਂਸਲ ਲਾਲੜੂ ਦੇ ਵਿੱਚ ਕੰਮ ਕਰਦੇ ਸਫਾਈ ਕਰਮਚਾਰੀਆਂ ਦੀ ਜਾਇਜ਼ ਮੰਗਾਂ ਨੂੰ ਲੈ ਕੇ ਨਗਰ ਕੌਂਸਲ ਅਧਿਕਾਰੀਆਂ ਨੂੰ ਕਈ ਵਾਰ ਲਿਖਤੀ ਅਤੇ ਜ਼ੁਬਾਨੀ ਤੌਰ ਤੇ ਮੰਗਾਂ ਸੰਬੰਧੀ ਜਾਣੂ ਕਰਵਾਇਆ ਗਿਆ, ਲੇਕਿਨ ਹਾਲ ਹੀ ਦੇ ਵਿੱਚ ਮਿਤੀ 5 ਤਰੀਕ ਨੂੰ ਵੀ ਕਰਮਚਾਰੀਆਂ ਦੀਆਂ ਮੰਗਾਂ ਦਾ ਹੱਲ ਕਰਨ ਲਈ ਇੱਕ ਮੰਗ ਪੱਤਰ ਸੌਂਪਿਆ ਗਿਆ ਸੀ, ਪਰੰਤੂ ਕੌਂਸਲ ਅਧਿਕਾਰੀਆਂ ਦੇ ਵੱਲੋਂ ਹਾਲੇ ਤੱਕ ਕਰਮਚਾਰੀਆਂ ਦੀ ਮੰਗਾਂ ਦਾ ਕੋਈ ਵੀ ਹੱਲ ਨਹੀਂ ਦਿੱਤਾ ਗਿਆ, ਜਿਸ ਕਾਰਨ ਕਰਮਚਾਰੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਉਹਨਾਂ ਕਿਹਾ ਕਿ ਠੇਕੇਦਾਰਾਂ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕਰਮਚਾਰੀਆਂ ਦਾ EPF ਜੋ ਤਨਖਾਹ ਵਿੱਚੋਂ ਕੱਟਿਆ ਗਿਆ ਸੀ, ਉਹ ਪੈਸਾ ਹਾਲੇ ਤੱਕ PF ਵਿਭਾਗ ਦੇ ਵਿੱਚ ਠੇਕੇਦਾਰ ਵੱਲੋਂ ਜਮ੍ਹਾਂ ਨਹੀਂ ਕਰਾਇਆ ਗਿਆ। ਇਸ ਤੋਂ ਇਲਾਵਾ ਚਲਾਨ ਠੇਕੇਦਾਰ ਵੱਲੋਂ ਜਲਦ ਤੋਂ ਜਲਦ PF ਵਿਭਾਗ ਦੇ ਵਿੱਚ ਜਮ੍ਹਾਂ ਕਰਾਓ ਜਾਣ। ਉਹਨਾਂ ਕਿਹਾ ਕਿ ਇਸੇ ਤਰੀਕੇ ਦੇ ਨਾਲ ਕਈ ਹੋਰ ਸਮੱਸਿਆਵਾਂ ਨੇ ਜਿਨ੍ਹਾਂ ਦਾ ਸਮੇਂ ਸਿਰ ਹੱਲ ਕਰਨਾ ਜ਼ਰੂਰੀ ਹੈ।
ਅਸੀਂ ਨਗਰ ਕੌਂਸਲ ਲਾਲੜੂ ਦੇ ਗੇਟ ਦੇ ਮੂਹਰੇ ਖੜ੍ਹੇ ਹਾਂ, EO ਸਾਹਿਬ ਦੇ ਗੇਟ ਦੇ ਮੂਹਰੇ ਖੜ੍ਹੇ ਹਾਂ। ਅਸੀਂ ਲਗਾਤਾਰ ਅੱਜ ਤੀਜਾ ਦਿਨ ਹੋ ਗਿਆ, ਅਸੀਂ ਆਪਣੀ ਮੰਗਾਂ ਨੂੰ ਮੰਗ ਰਹੇ ਨੇ। ਮੰਗਾਂ ਐਦਾਂ ਹੈ ਜੀ, ਜਿਹੜਾ ਕਿ ਠੇਕੇਦਾਰ ਅਸ਼ਵਨੀ ਰਾਓ, ਜਿਸ ਦੀ ਫਰਮ ਦਾ ਨਾਮ ਹੈ ਅਪਸੈਕਟ ਸੋਲੂਸ਼ਨ ਪ੍ਰਾਈਵੇਟ ਲਿਮਟਿਡ, ਇੱਕ ਪਟਿਆਲੇ ਦੀ ਫਰਮ ਹੈ ਇਹ, ਜਿਸ ਦਾ ਕਈ ਸ਼ਹਿਰਾਂ ਦੇ ਵਿੱਚ ਠੇਕਾ ਚੱਲ ਰਿਹਾ ਪੰਜਾਬ ਦੇ ਵਿੱਚ। ਮੈਂ ਅਪੀਲ ਕਰਾਂਗਾ ਪੰਜਾਬ ਦੇ ਸਾਰੇ ਹੀ ਪ੍ਰਧਾਨਗੀ ਮੰਡਲ ਅਤੇ ਮੈਂਬਰ ਸਾਹਿਬਾਨ ਅਤੇ ਜੋ ਮਜ਼ਦੂਰ ਸਾਥੀ ਸਫਾਈ ਦਾ ਅਤੇ ਸੀਵਰ ਦਾ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਤੁਸੀਂ ਆਪਣਾ EPF ਨੂੰ ਚੈੱਕ ਕਰਾਓ ਕਿ ਜਿੱਥੇ ਜਿੱਥੇ ਇਸ ਬੰਦੇ ਦਾ ਠੇਕਾ ਚੱਲਦਾ ਆ, ਉਸ ਨੂੰ ਚੈੱਕ ਕਰਾਓ ਕਿ ਤੁਹਾਡਾ EPF ਦਾ ਪੈਸਾ ਸਹੀ ਤੇ ਟਾਈਮ ਸਿਰ ਜਮ੍ਹਾਂ ਹੋ ਰਿਹਾ ਹੈ। ਜੇ ਨਹੀਂ ਹੋ ਰਿਹਾ ਤਾਂ ਸਾਥੀਓ, ਸਾਨੂੰ ਸਾਡਾ ਜਿਹੜਾ ਪੈਸਾ 2022 ਦਾ ਰੁਕਿਆ ਹੋਇਆ ਪੈਸਾ ਹੈ, 2022 ਦਾ, 23 ਦਾ, 24 ਦਾ, ਸਾਰਾ ਹੀ ਪੈਸਾ ਗਬਨ ਕਰ ਗਏ ਆ ਅਫਸਰਾਂ ਦੇ ਨਾਲ ਮਿਲ ਕੇ। ਮੈਂ ਅਪੀਲ ਕਰਾਂਗਾ ਪੂਰੇ ਪੰਜਾਬ ਨੂੰ, ਪੰਜਾਬ ਦੇ ਸਾਥੀਆਂ ਨੂੰ, ਸੀਵਰਮੈਨ ਤੇ ਸਫਾਈ ਸੇਵਕਾਂ ਨੂੰ ਬੇਨਤੀ ਕਰਾਂਗਾ, ਜਿੱਥੇ ਜਿੱਥੇ ਇਸ ਦਾ ਠੇਕਾ ਚੱਲਦਾ ਆ, ਤੁਸੀਂ ਆਪਣਾ EPF check ਕਰਾਓ। ਜੇ ਨਹੀਂ ਹੋਇਆ ਤਾਂ ਭਾਈ ਅਸੀਂ ਤਾਂ 1 ਸਾਲ ਹੋ ਗਏ ਇਸ ਸੰਘਰਸ਼ ਨੂੰ ਲੜ ਰਹੇ ਹਾਂ, ਤੁਸੀਂ ਵੀ ਸਟਾਰਟ ਕਰੋ ਤਾਂ ਕਿ ਇਹ ਧੱਕਾ ਸਾਡੇ ਮਜ਼ਦੂਰਾਂ ਦੇ ਨਾਲ ਨਾ ਹੋਵੇ। ਜਿਹੜਾ ਕਿ ਇਹ ਠੇਕੇਦਾਰ ਹੈ, ਇਹ ਇਕੱਲਾ ਲਾਲੜੂ ਦੇ ਵਿੱਚ ਨਹੀਂ ਕਰ ਰਿਹਾ, ਇਹ ਸਾਰੇ ਜਿੱਥੇ ਵੀ ਠੇਕੇ ਚੱਲਦਾ ਆ, ਇਹ ਸਾਰੇ ਠੇਕਿਆਂ ਤੇ ਇਸ ਦੀ ਕੋਈ ਨਾ ਕੋਈ ਗੜਬੜ ਹੋਏਗੀ। ਇਹ ਗੜਬੜ ਤਾਂ ਪੂਰੀ ਹੋਣੀ ਆ, ਇਹ ਚੋਰੀ ਤਾਂ ਪਕੜੀ ਗਈ ਆ ਜੇ ਅਸੀਂ ਆਪ ਇਹ ਵਰਕ ਕੀਤਾ ਆ। ਅਸੀਂ ਇਹ ਕੰਮ ਪ੍ਰਧਾਨਾਂ ਤੇ ਨਹੀਂ ਛੱਡਿਆ। ਜੇ ਅਸੀਂ ਕਹਿੰਦੇ ਆ ਕਿ ਵੀ ਸਾਰਾ ਕੰਮ ਪ੍ਰਧਾਨ ਕਰੇਗਾ, ਇਹ ਕੰਮ ਸਾਰਾ ਪਰ ਕੰਮ ਕਰਨ ਦਾ ਪ੍ਰਧਾਨਾਂ ਦਾ ਨਹੀਂ ਹੁੰਦਾ, ਇਹ ਲੇਬਰ ਨੂੰ ਆਪ ਵੀ ਸੋਚਣਾ ਪੜਦਾ ਆ। ਜੇ ਅਸੀਂ ਘਰ ਤੋਂ ਆਪਣਾ ਟਿਫਨ ਰੋਟੀ ਬੰਨ੍ਹ ਕੇ ਆਏ ਆ, ਅਸੀਂ ਲੋਕਾਂ ਦਾ ਗੰਦ ਕੂੜਾ ਉਠਾ ਰਹੇ ਆ, ਕਚਰਾ ਉਠਾ ਰਹੇ ਆ, ਤਾਂ ਸਾਡਾ ਜਿਹੜਾ ਪੈਸਾ ਆ ਉਹ ਆ ਰਿਹਾ ਆ, ਸਾਡੇ ਖਾਤਿਆਂ ਦੇ ਵਿੱਚ ਜਮ੍ਹਾਂ ਹੋ ਰਿਹਾ। ਜੇ ਨਹੀਂ ਹੋ ਰਿਹਾ ਤਾਂ ਭਾਈ ਸਤਰਕ ਹੋ ਜਾਓ, ਇਸ ਸੰਘਰਸ਼ ਨੂੰ ਲੜੋ। ਜਿਹੜਾ EPF ਦਾ ਪੈਸਾ ਉਹ ਡਿਪਾਰਟਮੈਂਟ ਦੇ ਵਿੱਚ ਜਮ੍ਹਾਂ ਹੋਣਾ ਚਾਹੀਦਾ। ਉਸ ਦਾ ਤੁਹਾਨੂੰ ਮੋਟਾ ਬੈਨੀਫਿਟ ਮਿਲਦਾ ਆ, ਉਸ ਦੇ ਤੁਹਾਨੂੰ ਵਿਆਜ ਮਿਲਦਾ ਆ। ਉਹ ਜਿਹੜਾ ਪੈਸਾ ਤੁਹਾਡੇ ਬੱਚਿਆਂ ਦੇ ਕੰਮ ਆਊਗਾ, ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ 'ਚ ਕੰਮ ਆਊਗਾ।
ਇਸ ਤਰ੍ਹਾਂ ਦੇ ਬਹੁਤ ਲਾਹੇਵੰਦ ਉਸ 'ਚ ਹੋਰ ਵੀ ਫੈਸਿਲਿਟੀਆਂ ਹੁੰਦੀਆਂ, ਜਿਵੇਂ ਸਾਡੀ ਕੋਈ ਡੈਥ ਹੋ ਗਈ, ਸਾਡੇ ਕਿਸੇ ਉਸਦੀ ਮੈਂਬਰ ਦੀ, ਜੇ ਉਹਦਾ EPF ਕੱਟਦਾ ਹੁੰਦਾ, ਉਸਦੇ ਬੱਚਿਆਂ ਨੂੰ ਉਸਦਾ ਬੈਨੀਫਿਟ ਮਿਲਦਾ ਆ। ESI ਦਾ ਪਤਾ ਕਰੋ, ਜੇ ਕੱਲ੍ਹ ਨੂੰ ਸਾਡੇ ਚੋਟ ਫੇਟ ਲੱਗਦੀ ਹੈ, ESI ਸਾਨੂੰ ਬਹੁਤ ਵਧੀਆ ਬੈਨੀਫਿਟ ਉਸਦਾ ਦਿੰਦੀ ਹੈ। ਤੁਸੀਂ ਘਰ ਰਹੋ, ESI ਤੁਹਾਨੂੰ ਉਸਦੀ 75% ਪੇਮੈਂਟ ਵੀ ਅਦਾ ਕਰੇਗੀ, ਤੁਹਾਡੀ ਜਿਹੜਾ ਦਵਾਈਆਂ ਦਾ ਪੈਸਾ ਉਹ ਵੀ ਤੁਹਾਨੂੰ ਜਾਰੀ ਕਰੇਗੀ ESI। EPF ਵੱਲੋਂ ਜੇ ਕੋਈ ਇਹੋ ਜਿਹੀ ਉਹ ਹੁੰਦੀ ਹੈ ਤਾਂ EPS ਵੀ ਬੰਦੇ ਦੇ ਮਰਨ ਦੇ ਪਿੱਛੋਂ EPF ਉਸਦੇ ਬੱਚਿਆਂ ਨੂੰ ਜਿਹੜਾ ਉਸਦਾ ਕਲੇਮ ਵੀ ਮਿਲਦਾ ਆ, ਇਸ ਦਾ ਬਹੁਤ ਬੈਨੀਫਿਟ ਹੈ। ਪਰ ਦੂਜੀ ਗੱਲ, ਇਸ ਕਰਕੇ ਮੈਂ ਅਪੀਲ ਕਰਦਾ ਕਿ ਸਾਰੇ ਬੰਦੇ ਇਸ ਤੇ ਗੌਰ ਕਰਨ, ਜਿੱਥੇ ਜਿੱਥੇ ਅਪਸੈਕਟ ਸੋਲੂਸ਼ਨ ਪ੍ਰਾਈਵੇਟ ਲਿਮਟਿਡ ਦਾ ਠੇਕਾ ਚੱਲਦਾ ਆ, ਉੱਥੇ ਭਾਈ ਆਪਣਾ EPF ਦਾ ਪੈਸਾ ਜਮ੍ਹਾਂ ਕਰਵਾਓ ਅਤੇ ਚੈੱਕ ਕਰਾਓ। ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡੇ ਨਗਰ ਕੌਂਸਲ ਦੇ ਲਾਲੜੂ ਦੇ ਵਿੱਚ 40 ਬੰਦਿਆਂ ਦਾ ਮਤਾ ਪਿਆ ਸੀ, ਵੈਸੇ ਤਾਂ ਮਤਾ 107 ਬੰਦਿਆਂ ਦਾ ਪਿਆ ਸੀ, 107 ਬੰਦਿਆਂ ਤੋਂ 86 ਬੰਦੇ ਇਹਨਾਂ ਨੇ ਪਾਸ ਕਰੇ ਸੀ, ਠੀਕ ਹੈ। ਉਸ ਤੋਂ ਬਾਅਦ 46 ਬੰਦਿਆਂ ਦਾ ਸਾਨੂੰ ਨਿਯੁਕਤੀ ਪੱਤਰ ਇਹਨਾਂ ਨੇ ਦਿਆ ਸੀ, ਉਹ ਵੀ ਬਹੁਤ ਜ਼ਿਆਦਾ ਸੰਘਰਸ਼ ਮਿੱਥਣ ਦੇ ਤਾਂ ਮਿਲੇ ਸੀ। ਉਸ ਤੋਂ ਬਾਅਦ ਵੀ ਇਹ 40 ਬੰਦਿਆਂ ਦਾ ਜਿਹੜਾ ਗਬਨ ਕਰ ਗਏ, ਉਹ 40 ਬੰਦਿਆਂ ਨੂੰ ਨਿਯੁਕਤੀ ਪੱਤਰ ਨਹੀਂ ਜਾਰੀ ਕਰ ਰਹੇ। ਇਸ ਕਰਕੇ ਅਸੀਂ ਇਹ ਸੰਘਰਸ਼ ਲੜ ਰਹੇ ਹਾਂ ਕਿ ਜਿਹੜੀ ਇਹ ਲੋਕਾਂ ਦੇ ਉਮਰਾਂ ਦੇ ਨਾਲ ਖਿਲਵਾੜ ਕੀਤਾ ਆ ਅਫਸਰਸ਼ਾਹੀ ਨੇ, ਠੀਕ ਹੈ, ਇਸ ਦੀ ਮੈਂ ਅਪੀਲ ਕਰਦਾ ਜਿਨ੍ਹਾਂ ਦੀ ਉਮਰਾਂ ਇਹਨਾਂ ਨੇ ਬਤੀਤ ਕਰਾਤੀਆਂ ਉਰੇ, ਜਿਹੜੇ ਅੱਜ ਤੋਂ ਨਹੀਂ ਲੱਗੇ, ਬਹੁਤ ਬੀਬੀਆਂ ਜਿਹੜੀ ਪੰਚਾਇਤੀ ਟਾਈਮ ਤੋਂ ਜਿਨ੍ਹਾਂ ਨੂੰ 12-12, 14 ਸਾਲ ਹੋ ਗਏ, ਪਰ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਵੀ ਰਾਹਤ ਨਹੀਂ ਮਿਲੀ। ਜੇ ਸਰਕਾਰ ਨੇ ਮਾੜਾ ਮੋਟਾ ਸਾਡੇ ਬਾਰੇ ਸੋਚਦੀ ਹੈ ਤਾਂ ਜਿਹੜੇ ਅਫਸਰ ਹੈ ਉਹ ਨਹੀਂ ਚਾਹੁੰਦੇ ਸਾਨੂੰ। ਇਸ ਕਰਕੇ ਅਸੀਂ ਸੰਘਰਸ਼ ਨੂੰ ਮਿੱਥ ਰਹੇ ਹਾਂ ਕਿ 40 ਬੰਦਿਆਂ ਦਾ ਨਿਯੁਕਤੀ ਪੱਤਰ ਸਾਨੂੰ ਜਲਦ ਤੋਂ ਜਲਦ ਜਾਰੀ ਕਰੇ। ਪੰਜਾਬ ਦੇ ਜਿੰਨੇ ਵੀ ਪ੍ਰਧਾਨ ਆ, ਮੈਂ ਪ੍ਰਧਾਨਗੀ ਮੰਡਲ ਨੂੰ ਵੀ ਬੇਨਤੀ ਕਰਦਾ ਆ ਕਿ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਪ੍ਰਧਾਨਗੀ ਮੰਡਲ ਤੋਂ ਥੋੜ੍ਹਾ ਜਿਹਾ ਉੱਪਰ ਇਨਸਾਨੀਅਤ ਦੇ ਨਾਤੇ ਉੱਠ ਕੇ ਇਸ ਸੰਘਰਸ਼ ਨੂੰ ਜਾਣੂ ਹੋ ਜਾਓ ਤੇ ਇਸ ਸੰਘਰਸ਼ ਬਾਰੇ ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਮੈਂ ਅਪੀਲ ਕਰਾਂਗਾ ਤੁਸੀਂ ਵੀ ਆਪਣੇ ਰਾਹੀਂ, ਜਿਵੇਂ ਪ੍ਰਧਾਨ ਨੇ ਉਹ ਵੀ ਆਪਣੇ ਰਾਹੀਂ ਜਿੱਥੇ ਜਿੱਥੇ ਸ਼ਹਿਰਾਂ ਦੇ ਵਿੱਚ ਉਹ ਵੀ ਇਸ ਸਰਕਾਰ ਤੱਕ ਪਹੁੰਚਾਉਣ ਦੀ ਮੇਰੀ ਆਵਾਜ਼ ਨੂੰ, ਮੈਂ ਉਹਨਾਂ ਦਾ ਧੰਨਵਾਦ ਵੀ ਕਰਾਂਗਾ ਜੇ ਉਹ ਮੇਰੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਕਿ ਵੀ ਸੁੱਤੀ ਹੋਈ ਸਰਕਾਰ ਇਹਨਾਂ ਅਫਸਰਾਂ ਨੂੰ ਕੋਈ ਨੱਥ ਪਾਵੇ, ਇਹਨਾਂ ਠੇਕੇਦਾਰਾਂ ਨੂੰ ਬਲੈਕ ਲਿਸਟ ਕਰੇ, ਤਾਂ ਕਿ ਇਹ ਜਿਹੜਾ ਲੋਕਾਂ ਦਾ ਪੈਸਾ ਇਹ ਖਾ ਰਹੇ ਆ, ਇਹ ਨਾ ਖਾ ਸਕਣ। ਇਕੱਲਾ ਇਹ ਲਾਲੜੂ ਵਿੱਚ ਨਹੀਂ, ਸ਼ਾਇਦ ਸਾਰੇ ਪੰਜਾਬ 'ਚ ਇਹ ਹੁੰਦਾ ਹੋਏਗਾ। ਮੈਂ ਬੇਨਤੀ ਕਰਾਂਗਾ ਫਿਰ ਮੁੜ ਦੁਬਾਰਾ ਤੋਂ ਸਾਰੇ ਪ੍ਰਧਾਨਗੀ ਮੰਡਲ ਨੂੰ ਕਿ ਸਾਡਾ ਸਹਿਯੋਗ ਕਰੋ। ਇਸ ਸਹਿਯੋਗ ਕਰਨ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ। ਜੈ ਵਾਲਮੀਕੀ, ਹਰ ਹਰ।